ਅੱਜ ਜਿਹੜਾ ਦੋਵਾਂ ਫੋਰਮਾਂ ਨੇ ਇੱਥੇ ਮਹਾਂ ਪੰਚਾਇਤ ਕਰਨੀ ਸੀਗੀ, ਅਸੀਂ ਕਾਮਯਾਬੀ ਨਾਲ ਕੀਤੀ ਆ। ਇਹਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਆ। ਅੱਜ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ, ਮੈਂ ਉਹ ਵੀ ਤੁਹਾਨੂੰ ਸੁਣਾਉਣਾ ਵਾਂ ਕਿ ਹਰਿਆਣੇ ਦੇ ਵਿੱਚ ਅਸੀਂ ਕਿਸ ਕਿਸਮ ਦੇ ਪ੍ਰੋਗਰਾਮ ਕਰਨੇ ਹੈਗੇ ਆ। ਔਰ ਦੂਸਰਾ, ਜਿਵੇਂ ਤੁਹਾਨੂੰ ਪਤਾ ਹੀ ਆ, ਆਉਣ ਵਾਲੇ ਸਮੇਂ ਦੇ ਵਿੱਚ 3 ਅਕਤੂਬਰ ਨੂੰ ਇੱਥੇ ਤਿੰਨ ਵੀਰ ਆਏ ਸੀ ਲਖੀਮਪੁਰ ਖੀਰੀ ਦੇ, ਜਿਹੜੇ ਸਾਨੂੰ ਆਪਣਾ ਦਰਦ ਦੱਸ ਕੇ ਗਏ ਆ ਕਿ ਸਾਨੂੰ ਧਮਕੀਆਂ ਕਿੱਦਾਂ ਯੂਪੀ 'ਚ ਮਿਲ ਰਹੀਆਂ ਨੇ। ਔਰ ਇਸ ਵੇਲੇ ਅਸੀਂ ਡਟੇ ਹੋਏ ਆ। ਉਹ ਕਹਿ ਰਹੇ ਆ ਕਿ ਸਾਡਾ ਮਨੋਬਲ ਤੋੜਿਆ ਜਾ ਰਿਹਾ, ਵੀ ਐਡਾ ਵੱਡਾ ਮੰਤਰੀ ਆ, ਗਵਾਹੀਆਂ ਦੇ ਕੇ ਕਹਿੰਦੇ ਉਹਨੇ ਸਜ਼ਾ ਨਹੀਂ ਮਿਲਣੀ ਹੈਗੀ। ਜਦੋਂ ਮੇਰੇ ਨੇੜੇ ਉਹ ਵੀਰ ਬੈਠੇ ਸੀ, ਮੈਂ ਉਹਨਾਂ ਨੂੰ ਕਿਹਾ, ਅਸੀਂ ਉਹਨਾਂ ਲੀਡਰਾਂ ਚੋਂ ਨਹੀਂ ਹੈਗੇ ਜਿਹੜੇ ਕਹਾਂਗੇ ਵੀ ਗਵਾਹੀਆਂ ਨਾ ਦੇਣ ਦਿਓ, ਉਹ ਬਹੁਤ ਵੱਡੇ ਆ ਜਾਂ ਉਹਨਾਂ ਕੋਲੋਂ ਇਨਸਾਫ ਲਿਆ ਨਹੀਂ ਜਾ ਸਕਦਾ। ਅਸੀਂ ਉਹਨਾਂ ਚੋਂ ਆ ਜਿਹੜੇ ਕਹਿੰਦੇ ਆ ਵੀ ਜੇ ਇਹ ਕਿਸਾਨ ਮਜ਼ਦੂਰ ਫੈਸਲਾ ਕਰ ਲੈਣ ਤਾਂ ਮੋਦੀ ਸਰਕਾਰ ਦੀ ਹਿੱਕ ਚੋਂ ਵੀ ਆਪਦਾ ਇਨਸਾਫ ਕੱਢ ਲੈਣਗੇ। ਸੋ ਇਸ ਕਰਕੇ ਅਸੀਂ ਕਿਹਾ, ਡਟ ਕੇ ਗਵਾਹੀਆਂ ਦਿਓ, ਕੁਝ ਵੀ ਕਰਦੇ ਆ। ਉਹਨਾਂ ਲਖੀਮਪੁਰ ਖੀਰੀ 'ਚ ਜੋ ਕੁਝ ਕੀਤਾ, ਉਹਦਾ ਰਿਜ਼ਲਟ ਉਹਨਾਂ ਨੇ ਭੁਗਤ ਲਿਆ। ਜੇ ਗਾਂਹ ਕੁਝ ਕਰਨਗੇ ਤੇ ਉਹਦਾ ਰਿਜ਼ਲਟ ਉਹ ਭੁਗਤ ਲੈਣਗੇ। ਔਰ 3 ਅਕਤੂਬਰ ਨੂੰ ਜਿਹੜਾ ਦੇਸ਼ ਵਿਆਪੀ ਰੇਲ ਰੋਕੋ ਅੰਦੋਲਨ ਆ, ਉਹ ਲਖੀਮਪੁਰ ਖੀਰੀ ਸਮੇਤ ਸਾਡੀਆਂ ਪੂਰੀਆਂ ਦੇਸ਼ ਦੀਆਂ ਮੰਗਾਂ ਨਾਲ ਜੁੜਿਆ ਹੋਇਆ ਵਾ। ਅਸੀਂ ਤੁਹਾਨੂੰ ਦੂਜਾ ਸੱਦਾ ਦਿੰਦੇ ਹਰਿਆਣੇ ਵਾਲਿਓ, 5 ਨੂੰ ਇਹ ਨਵੀਂ ਸੱਤਾ ਦੀ ਚੋਣ ਕਰ ਰਹੇ ਆ। 3 ਨੂੰ ਸਾਡਾ ਰੇਲ ਰੋਕੋ ਆ। ਹਜ਼ਾਰਾਂ ਦੀ ਗਿਣਤੀ ਵਿੱਚ ਮਾਵਾਂ, ਭੈਣਾਂ, ਕਿਸਾਨ, ਮਜ਼ਦੂਰ ਉਸ ਰੇਲ ਰੋਕੋ ਦੇ ਵਿੱਚ ਸ਼ਾਮਲ ਹੋਣੇ ਚਾਹੀਦੇ ਆ। ਔਰ ਪੰਜਾਬ ਵਿੱਚ ਵੀ ਪੰਜਾਬ ਦੇ ਬਹੁਤ ਜ਼ਿਆਦਾ ਕਿਸਾਨ ਆਏ ਆ। ਏਡੇ ਵੱਡੇ ਇਕੱਠ ਸਾਨੂੰ ਦਿਖਣੇ ਚਾਹੀਦੇ ਆ ਵੀ ਇੱਕ ਵਾਰੀ ਅਮਿਤ ਸ਼ਾਹ ਨੂੰ ਦੱਸ ਦਈਏ ਵੀ ਅਸੀਂ ਕਿੰਨੇ ਕੁ ਹੈਗੇ ਆ। ਅਮਿਤ ਸ਼ਾਹ ਜੀ ਨੂੰ ਇੰਨਾ ਦੀਂਹਦਾ ਵਾ ਵੀ ਜਿਹੜਾ ਸ਼ੰਭੂ ਬਾਰਡਰ ਆ, ਉੱਥੇ 700 ਕਿਸਾਨ ਆ। ਅਮਿਤ ਸ਼ਾਹ ਜੀ, ਤੁਹਾਨੂੰ ਇਹ ਵੀ ਪਤਾ ਹੋਊਗਾ ਵੀ ਇਹਨਾਂ ਬਾਰਡਰਾਂ ਤੇ ਕਿੰਨੇ ਰੌਂਦ ਦੀਆਂ ਗੋਲੀਆਂ ਚੱਲੀਆਂ। ਅਮਿਤ ਸ਼ਾਹ ਜੀ, ਤੁਹਾਨੂੰ ਫਿਰ ਇਹ ਵੀ ਪਤਾ ਹੋਣਾ ਵੀ ਇਸਰਾਇਲ ਦੇ ਡਰੋਨਾਂ ਨੇ ਕਿਵੇਂ ਸਾਡੇ ਤੇ ਬੰਬਾਰੀ ਕੀਤੀ ਆ। ਅਮਿਤ ਸ਼ਾਹ ਜੀ, ਜਿਹੜਾ ਤੁਸੀਂ ਐਸਪੀ ਗਿਣ ਕੇ ਲਾਇਆ ਸੀ ਸ਼ਹੀਦ ਸ਼ੁਭਕਰਨ ਨੂੰ ਗੋਲੀ ਮਾਰਨ ਵਾਸਤੇ, ਉਹਦਾ ਵੀ ਪਤਾ ਹੋਊਗਾ ਤੁਹਾਨੂੰ ਵੀ ਕਿੰਨਾਂ ਨੇ ਕਿਵੇਂ ਮਾਰੀ ਆ, ਕਿਉਂਕਿ ਤੁਹਾਡੇ ਕੋਲ ਮਿੰਟ ਮਿੰਟ ਦੀ ਰਿਪੋਰਟ ਹੈਗੀ ਆ। ਸੋ ਯਾਦ ਰੱਖਿਓ, ਜੇ ਕਹਿੰਦੇ ਆ ਵੀ ਮੋਦੀ ਆ ਤੇ ਮੁਮਕਨ ਆ, ਅਰੇ ਦੇਸ਼ ਦੇ ਕਿਸਾਨ ਮਜ਼ਦੂਰ ਆ, ਇਹ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨਾਲ ਇਹ ਦੇਸ਼ ਚੱਲਦਾ ਵਾ। ਇਹ ਜੋ ਚਾਹਣਗੇ ਉਹੀ ਹੋਊਗਾ। ਹੁਣ ਦੇਸ਼ ਦਾ ਕਿਸਾਨ ਮਜ਼ਦੂਰ ਜੋ ਚਾਹੂਗਾ ਉਹੀ ਮੁਮਕਨ ਹੋਊਗਾ। ਬੇਸ਼ੱਕ ਤੁਹਾਡੇ ਕੋਲੇ ਬਹੁਤ ਵੱਡੀ ਤਾਕਤ ਹੈਗੀ ਆ, ਸਾਨੂੰ ਇਸ ਗੱਲ ਦਾ ਪਤਾ ਵਾ। ਮੈਨੂੰ ਇਸ ਰੈਲੀ ਤੋਂ ਪਹਿਲਾਂ ਇੱਕ ਵਪਾਰੀ ਦਾ ਫੋਨ ਆਇਆ, ਜਿਹੜਾ ਭਾਜਪਾ ਦਾ ਵਪਾਰੀ ਸੀ। ਕਹਿੰਦਾ ਜੀ, ਰਾਹ ਬੰਦ ਹੋਏ, ਅਸੀਂ ਤੰਗ ਹੋ ਰਹੇ ਹਾਂ, ਤੁਸੀਂ 10 ਸਾਲ ਬੈਠੇ ਰਹੋ, ਤੁਹਾਡਾ ਮਸਲਾ ਨਹੀਂ ਹੱਲ ਹੋਣਾ। ਮੈਂ ਪਿਆਰ ਨਾਲ ਕਿਹਾ ਵੀ ਰਾਹ ਅਸੀਂ ਨਹੀਂ ਬੰਦ ਕੀਤੇ ਵੀਰੇ, ਜਦੋਂ ਮਰਜ਼ੀ ਗੱਡੀਆਂ ਲੈ ਕੇ ਆ ਜਾ, ਰਾਹ ਥਾਣੀ ਲੰਘ ਜਾ। ਫਿਰ ਕਹਿੰਦਾ, ਚਲੋ ਮੈਂ ਤੁਹਾਨੂੰ ਕਹਿੰਦਾ ਵੀ ਭਾਵੇਂ ਭਾਜਪਾ ਹਾਰ ਵੀ ਜਾਵੇ, ਕਾਂਗਰਸ ਆ ਜੇ, ਇਹ ਪੁਲਿਸ ਪਿੱਛੇ ਵੀ ਕਰ ਲੈਣ, ਪਰ ਇਹਨਾਂ ਨੇ ਕਹਿੰਦਾ ਦੇਸ਼ ਦੀ ਅਰਧ ਸੈਨਿਕ ਫੋਰਸ ਲਾ ਦੇਣੀ ਹੈ, ਤੁਹਾਨੂੰ ਜਾਣ ਨਹੀਂ ਦੇਣਾ ਦਿੱਲੀ। ਮੈਂ ਕਿਹਾ, ਸਰਦਾਰ ਜੀ, ਇਹ ਤੁਹਾਡਾ ਵਿਸ਼ਾ ਨਹੀਂ ਹੈਗਾ, ਅਸੀਂ ਦਿੱਲੀ ਜਾਣਾ ਨਹੀਂ ਜਾਣਾ ਸਰਕਾਰ ਦਾ ਰੌਲਾ। ਉਤੋਂ ਮੈਨੂੰ ਸਪਸ਼ਟ ਹੋ ਗਿਆ ਵੀ ਭਾਜਪਾ ਵਾਲੇ ਫੋਨ ਕਰਾ ਰਹੇ ਸਾਨੂੰ। ਅਮਿਤ ਸ਼ਾਹ ਜੀ, ਤੁਹਾਡੇ ਕੋਲ ਆ ਦੇਸ਼ ਦੀ ਸੁਰੱਖਿਆ ਦਾ ਸਵਾਲ, ਆਰਮੀ ਲਾ ਲਿਓ, ਕੋਈ ਫਰਕ ਨਹੀਂ ਪੈਂਦਾ। ਜਿੱਦਣ ਭਰਾਓ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੇ ਇਰਾਦਾ ਧਾਰਿਆ, ਉਦਣ ਦਿੱਲੀ ਜਾਣੋਂ ਕੋਈ ਵੀ ਨਹੀਂ ਰੋਕ ਸਕਦਾ।